ਚੰਡੀਗੜ੍ਹ ਬਾਈਪਾਸ ਤੇ ਪੁਲਰਾਇ ਚੌਂਕ ਦੇ ਨਜ਼ਦੀਕ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ ਦੋ ਕਾਰਾਂ ਸਕਾਰਪਿਓ ਅਤੇ ਸਵਿਫਟ ਦੀ ਆਪਸੀ ਟੱਕਰ ਹੋਣ ਨਾਲ ਬੇਕਾਬੂ ਹੋਈ ਸਕਾਰਪਿਓ ਗੱਡੀ ਰੋਡ ਤੋਂ ਹੇਠਾ ਡੇਗ ਗਈ ਹਾਲੇਕੀ ਦੋਵਾਂ ਵਾਹਨਾਂ ਨੂੰ ਭਾਰੀ ਨੁਕਸਾਨ ਹੋਇਆ ਪਰ ਚਮਤਕਾਰੀ ਤੌਰ ਤੇ ਦੋਵਾਂ ਚਾਲਕਾਂ ਦੀ ਬਾਲ ਬਾਲ ਜਾਨ ਬਚ ਗਈ ਹੈ ਹਾਸੇ ਦੇ ਜਾਣਕਾਰ ਦਿੰਦੇ ਆ ਅਵਤਾਰ ਸਿੰਘ ਜੋ ਕਿ ਮੋਰਾਵਾਲੀ ਪਿੰਡ ਤੋਂ ਜਲੰਧਰਵਾਲ ਜਾ ਰਹੇ ਸਨ ਦੱਸਿਆ ਕਿ ਜਦੋਂ ਉਹ ਪੁ ਲੜਾਈ ਚੌਂਕ ਨੇੜੇ ਪਹੁੰਚੇ ਤਾਂ ਉਹਨਾਂ ਦੀ ਸਵਿਫਟ ਕਾਰ ਨੂੰ ਪਿੱਛੇ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਸਕਾਰਪਿਓ ਨੇ ਖੱਬੇ ਪਾਸੇ ਜ਼ੋਰਦਾਨੀ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਬੇਕਾਬੂ ਹੋਈ ਸਕਾਰਪਿਓ ਗੱਡੀ ਰੋਡ ਤੋਂ ਹੇਠਾਂ ਡਿੱਗ ਗਈ। ਜਿਸ ਕਾਰਨ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਉੱਧਰ ਜਦੋਂ ਸਕਾਰਪਿਓ ਚਾਲਕ ਨਾਲ ਗਲਤ ਕੀਤੀ ਤਾਂ ਉਹਨਾਂ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਉਸਨੇ ਦੱਸਿਆ ਕਿ ਸਵਿਫਟ ਕਾਰ ਨੇ ਰੋਡ ਤੇ ਐਂਟੀਗੇਟ ਲਗਾਇਆ ਸੀ ਜਿਸ ਨੂੰ ਦੇਖਦੇ ਆ ਸਾਰ ਉਸ ਵੱਲੋਂ ਉਹਨਾਂ ਨੂੰ ਬਚਾਉਂਦਿਆਂ ਇਹ ਸਾਰਾ ਹਾਦਸਾ ਹੋ ਆਪਰ ਗਿਆ ਹਾਦਸੇ ਤੋਂ ਬਾਅਦ ਸਥਾਨਿਕ ਲੋਕਾਂ ਨੇ ਦੱਸਿਆ ਕਿ ਹਾਦਸਾ ਜ਼ੋਰਦਾਰ ਸੀ ਪਰ ਕਿਸੇ ਦੀ ਜਾਨ ਨੂੰ ਨੁਕਸਾਨ ਨਹੀਂ ਹੋਇਆ ਜੋ ਕਿ ਵੱਡੀ ਰਾਹ ਦੀ ਗੱਲ ਹੈ ਫਗਵਾੜਾ న్యూਸ ਲਈ ਕੈਮਰਾਮੈਨ ਜੋਸ਼ਰਮਦ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ ਮੈਂ ਉਹ ਦਲਬੀਤ ਸਿੰਘ ਹੈ ਹਾਂਜੀ ਕਿੱਥੋਂ ਕਿੱਥੇ ਜਾ ਰਹੇ ਸੀ ਦਰ ਮੈਂ ਰਵਿੰਦਰਾ ਦੇ ਜਾ ਰਿਹਾ ਸੀਗਾ ਅੱਛਾ ਜੀ ਕਿਹੜੇ ਪਿੰਡ ਤੋਂ ਆ ਰਹੇ ਸੀ ਨਵੇਂ ਸ਼ਹਿਰ ਤੋਂ ਨਵੇਂ ਸ਼ਹਿਰ ਤੋਂ ਕੀ ਮਾਮਲਾ ਕੀ ਹੋਇਆ ਜਿਹੜਾ ਇਹ ਐਕਸੀਡੈਂਟ ਬਾਈਕ ਜਾਣਕਾਰੀ ਦਿਓ ਮਾਮਲਾ ਹੈ ਭਾਜੀ ਹੁਣ ਕੀ ਆ ਦਸੀਏ ਹਾਂਜੀ ਮੇਰੇ ਕੋਲ ਰੋਡ ਦਾ ਖਾਲੀ ਆ ਹਮ ਨੋਰਮਲ ਗੱਡੀ 80 ਤੋਂ ਦੇ ਆ ਰਹੀ ਆ ਹਾਂਜੀ ਤੇ ਗੱਡੀ ਕਿੱਦਾਂ ਹਿੱਟ ਹੋ ਗਈ ਨਾ ਇੰਡੀਕੇਟਰ ਦੇ ਤਾਂ ਨਾਲ ਹੀ ਅੱਛਾ ਜੀ ਮੈਂ ਇਹਨਾਂ ਨੂੰ ਬਚਾਉਂਦੇ ਬਚਾਉਂਦੇ ਮੈਂ ਇਦਾਂ ਨੂੰ ਹੋਵੇ ਅੱਛਾ ਆ ਚੀਜ਼ ਤੇ ਕੰਡੀਸ਼ਨ ਕਿੱਦਾਂ ਠੀਕ ਆ ਤੁਹਾਡੀ ਸਾਰੀ ਸਿਰ ਪਾਣੀ ਠੀਕ ਆ ਤੁਹਾਡੇ ਨਾਲ ਇਕੱਲੇ ਸੀਗੇ ਤੁਸੀਂ ਜਾਂ ਕੋਈ ਇਕੱਲੇ ਸੀ ਹਾਂਜੀ ਗੱਡੀ ਗੱਡੀ ਕੜੀ ਸੀਗੀ ਮੇਰੀ ਗੱਡੀ ਹੈਗੀ ਐਚ ਪੀ ਕੀ ਏ ਕਾਟ ਕਾਟ ਕੀ ਹੈ ਜੀ ਆਪਣਾ ਮੇਰਾ ਨਾਮ ਜੀ ਅਫਤਾਹ ਸਿੰਘ ਹਾਂ ਜੀ ਸਰ ਕੀ ਮਾਮਲਾ ਕੀ ਕਿ ਜਿਹੜਾ ਅੱਜ ਤੁਹਾਡਾ ਐਕਸੀਡੈਂਟ ਵਗੈਰਾ ਇੱਧਰ ਹੋਇਆ ਮੈਂ ਤੇ ਮੇਰੀ ਮਿਸਸ ਅਸੀਂ ਜਲੰਧਰ ਨੂੰ ਜਾ ਰਹੇ ਸੀ ਜੀ ਤੇ ਇਹ ਗੱਡੀ ਸਾਡੇ ਸਕੋਰਪਿਓ ਪਿੱਛੇ ਆ ਰਹੀ ਆ ਤੇ ਅਸੀਂ ਆਪਣੀ ਸਾਈਡ ਜਾ ਰਹੇ ਹਾਂ ਪਤਾ ਨਹੀਂ ਮਤਲਬ ਗੱਡੀ ਬਹੁਤ ਜ਼ਿਆਦਾ ਫਾਸਟ ਸੀਗੀ ਇਦਾਂ ਇਹਦੇ ਤੋਂ ਇੰਬੈਲੈਂਸ ਹੋਈ ਇਹਨੇ ਆ ਕੇ ਸਾਨੂੰ ਮਤਲਬ ਲੈਫਟ ਸਾਈਡ ਤੋਂ ਨਾ ਟੱਚ ਕੀਤਾ ਉਹਨਾਂ ਨੇ ਜੋਰ ਦੀ ਟੱਚ ਕੀਤਾ ਕਿ ਆਪ ਵੀ ਮਤਲਬ ਗੱਡੀ ਅੱਗੇ ਜਾ ਕੇ ਨਿਕਲ ਗਈ ਤੇ ਸਾਡਾ ਵੀ ਮੇਰਾ ਵਿਚਾਰ ਆ ਤੇ ਮਿਸੇ ਦੀ ਬੈਲਟ ਲੱਗੀ ਸੀ ਪਰ ਉਹਦੇ ਮਤਲਬ ਇੰਨੇ ਦੀ ਸਰਵਾਈਕਲ ਦੀ ਨਾਲ ਖਿੱਚ ਪੈਣ ਕਰਕੇ ਉਹ ਫਿਰ ਉਹਨੂੰ ਜਿਆਦਾ ਪ੍ਰੋਬਲਮ ਆ ਗਈ ਉਹ ਹਸਪੀਟਲ ਭੇਜਿਆ ਤੇ ਗੱਡੀ ਦਾ ਵੀ ਕਾਫੀ ਨੁਕਸਾਨ ਕੀਤਾ ਤੇ ਦੇਖਣ ਨੂੰ ਤਾਂ ਇਦਾਂ ਲੱਗਦਾ ਕਿ ਬੰਦਾ ਕਿਸੇ ਪ੍ਰੋਬਲਮ ਵਿੱਚ ਆ ਜਾਇਆ ਤਾਂ ਕੋਈ ਨਾ ਕੋਈ ਮੈਂਟਲੀ ਜਾਂ ਕੋਈ ਸਪੈਸ ਜ ਹੋਊਗਾ ਵੀ ਕਿਸ ਤਰ੍ਹਾਂ ਅਗਰ ਤੁਸੀਂ ਪੋਜੀਸ਼ਨ ਦੇਖੋਗੇ ਤਾਂ ਗੱਡੀ ਸਾਡੀ ਬਿਲਕੁਲ ਆਪਣੀ ਸਾਈਡ ਤੇ ਆ ਕਿਸ ਤਰ੍ਹਾਂ ਉਹਨੇ ਹਿੱਟ ਕੀਤਾ ਕੀ ਸੋਚ ਕੇ ਕੀਤਾ ਇਹ ਪੁੱਤ ਜੀ ਤੁਹਾਡੇ ਮੈਸੇਜ ਦਾ ਨਾਮ ਵਗੈਰਾ ਕੀ ਹੈ ਹਾਂਜੀ ਉਹਦਾ ਨਾਮ ਰਵਿੰਦਰ ਕੌਰ ਹੈ ਕਿ ਕਿੱਥੇ ਕਿੱਥੇ ਜਾ ਰਹੇ ਸੀ ਜੀ ਅਸੀਂ ਮੋਰਾਵਾਲੀ ਤੋਂ ਜਲੰਧਰ ਜਾ ਰਹੇ ਸੀ ਤੇ ਸਰਦਾਰ ਬਤਾਰ ਸਿੰਘ ਬਰਾੜ ਜੋ ਪਿੰਡ ਮੋਰਾਵਾਲੀ ਸੀਨੀਅਰ ਡਾਕਟਰ ਨੇ ਸਰਕਾਰੀ ਤੌਰ ਤੇ ਉਹ ਆਪਣੇ ਜਿੱਦਾਂ ਮੋਰਾਵਾਲੀ ਬੰਗਿਆ ਤੋਂ ਜਲੰਧਰ ਜਾ ਰਹੇ ਸੀ ਤਾਂ ਇਹ ਵੀਰ ਜੀ ਇਹ ਆਪਣੀ ਗੱਡੀ ਸਕੋਰਪੀਓ ਦੇ ਵਿੱਚ ਇਹ ਰਵਿੰਦਰਾ ਆਟੋ ਦੇ ਆ ਰਹੇ ਸੀ ਨਵਾਂ ਸ਼ਹਿਰ ਤੋਂ ਜਿੱਦਾਂ ਕਿ ਉਹਨਾਂ ਨੇ ਦੱਸਿਆ ਪੇ ਪਿੱਛੋਂ ਬਹੁਤ ਤੇਜ਼ ਰਫ਼ਤਾਰ ਦੇ ਨਾਲ ਗੱਡੀ ਆਉਂਦੀ ਸੀ ਤੇ ਇਹਨਾਂ ਨੇ ਉਹਨੂੰ ਦੇਖ ਕੇ ਇੱਕ ਇੰਡੀਕੇਟਰ ਦੇ ਕੇ ਖੱਬੇ ਪਾਸੇ ਨੂੰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀਰ ਹੁਣ ਕਹਿ ਰਿਹਾ ਮੈਂ ਇਹਨਾਂ ਨੂੰ ਬਚਾਉਂਦਾ ਬਚਾਉਂਦਾ ਖੱਬੇ ਪਾਸਿਓਂ ਦੀ ਉਹ ਕਿ ਜਦੋਂ ਗੱਡੀ ਨੂੰ ਉੱਥੋਂ ਕ੍ਰਾਸ ਕਰਨ ਦੀ ਕੀਤੀ ਤਾਂ ਇਧਰੋਂ ਫੁੱਟਪਾਥ ਦੇ ਉੱਤੇ ਚੜਦੀ ਹੋਈ ਗੱਡੀ ਪਲਟੀਆਂ ਖਾਂਦੀ ਹੋਈ ਉਹਨਾਂ ਦੀ ਇੱਥੇ ਥੱਲੇ ਡੂੰਘੇ ਖੇਤਾਂ ਵਿੱਚ ਜਾ ਡੇ ਸਰ ਕੰਡੀਸ਼ਨ ਕਿਦਾਂ ਸਵਾਰੀਆਂ ਦੀ ਕੰਡੀਸ਼ਨ ਇੰਨਾ ਸੱਚੇ ਪਾਸ਼ਾ ਦੀ ਕਿਰਪਾ ਚਲੋ ਗੱਡੀਆਂ ਦਾ ਨੁਕਸਾਨ ਤਾਂ ਪੂਰਾ ਹੋ ਜਾਣਾ ਪਰ ਇੰਨਾ ਮਹਾਰਾਜਾ ਦੀ ਕਿਰਪਾ ਵੀ ਕਿਸੇ ਬੰਦੇ ਦਾ ਨੁਕਸਾਨ ਨਹੀਂ ਹੋਇਆ ਜੀ ਸਰ ਜਿਹੜੇ ਮੋਰਾ ਵਾਲੀ ਦੁਆਰੇ ਕਿੰਨੀਆਂ ਸਵਾਰੀਆਂ ਸੀ ਉਹ ਅਵਤਾਰ ਸਿੰਘ ਬਰਾੜ ਸੀ ਡਾਕਟਰ ਸਾਹਿਬ ਸੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਮਿਸੇਸ ਸੀ ਉਹਨਾਂ ਦੇ ਥੋੜੀ ਜੀ ਕਹਿੰਦੇ ਸਰਵਾਈਕਰ ਦੀ ਜਿੱਦਾਂ ਖੇਚ ਪੈ ਗਈ ਉਦਾਂ ਬੈਲਟਾਂ ਲੱਗ ਤੇ ਲੇਕਿਨ ਜਿੱਦਾਂ ਖਿੱਚ ਪੈ ਗਿਆ ਐਂਬੂਲੈਂਸ ਨੇ ਉਹਨਾਂ ਨੂੰ ਹੁਣ ਸਿਵਲ ਹਸਪੀਟਲ ਫਗਵਾੜੇ ਕਹਿੰਦੇ ਨੇ ਲਗਾਏ ਨੇ ਉੱਥੇ ਉਹਨਾਂ ਨੂੰ ਫਰਸਟ ایڈ ਦਿੱਤੀ ਜਾ ਰਹੀ ਆ ਤੇ ਬਾਕੀ ਮਹਾਰਾ ਦੀ ਕਿਰਪਾ ਸਾਰੇ ਸਾਈ